ਹਾਂਜੀ, ਸਤਿ ਸ਼੍ਰੀ ਅਕਾਲ ਸਟੂਡੈਂਟਸ, ਕੀ ਹਾਲ ਹੈ ਤੁਹਾਡਾ? I hope ਕਿ ਤੁਸੀਂ ਸਭ ਠੀਕ ਠਾਕ ਹੋ। ਆਓ ਬਈ, ਮੈਟਰ ਹੈ ਕਿ ਆਪਣਾ ਪੇਪਰ ਹੋਏਗਾ ਚੌਦਾਂ ਦਸੰਬਰ ਵਾਲਾ ਜਾਂ ਫਿਰ ਨਹੀਂ ਹੋਏਗਾ। ਭਰ ਭਰ ਕੇ ਸਟੂਡੈਂਟ ਦੇ ਮੈਸੇਜ ਹੈ ਕਿ ਮੈਮ ਦੱਸੋ ਜੀ, ਪੇਪਰ ਹੋਣਾ ਹੈ ਕਿ ਨਹੀਂ ਹੋਣਾ, ਆਪਾਂ ਆਪਣੀ ਮੈਰਾਥਨ ਲਗਾਵਾਂਗੇ ਕਿ ਨਹੀਂ ਲਗਾਵਾਂਗੇ ਇੰਗਲਿਸ਼ ਵਾਲੀ, ਜਿਹੜੀ ਅੱਜ ਰਾਤ ਨੂੰ ਅੱਠ ਵਜੇ ਹੋਣ ਜਾ ਰਹੀ ਹੈ। ਤਾਂ ਚਲੋ, ਇਸ ਸਵਾਲ ਦਾ ਆਪਾਂ ਜਵਾਬ ਹੈ ਮੇਰੇ ਕੋਲ, ਬਹੁਤ ਕਲੀਅਰ ਤੁਹਾਡੇ ਤੁਹਾਡੇ ਲਈ ਜਵਾਬ ਹੈ। ਬਲਜਿੰਦਰ ਸਰ ਨਾਲ ਵੀ ਮੇਰਾ ਮੈਟਰ ਡਿਸਕਸ ਹੋਇਆ ਕਿ ਕੀ ਇਹ ਵਾਲਾ ਪੇਪਰ ਹੋਏਗਾ ਜਾਂ ਫਿਰ ਪੋਸਟਪੋਨ ਹੋਏਗਾ, ਕਿਉਂਕਿ ਸਾਨੂੰ ਪਤਾ ਹੈ ਕਿ ਜਿੱਦਾਂ ਕਿ ਇੱਕ ਨਿਊਜ਼ ਆਈ ਹੈ, ਉਸ ਨਿਊਜ਼ ਦੇ ਚਲਦੇ ਸਾਨੂੰ ਪਤਾ ਹੈ ਕਿ ਬਲਾਕ ਸਮਿਤੀ ਦੀਆਂ ਚੋਣਾਂ ਹੈਗੀਆਂ ਨੇ ਚੌਦਾਂ ਦਸੰਬਰ ਨੂੰ, ਸਤਾਰਾਂ ਦਸੰਬਰ ਨੂੰ ਉਸ ਦਾ ਨਤੀਜਾ ਆਊਗਾ। ਜਿੱਦਾਂ ਕਿ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਐਗਜ਼ਾਮ ਜਦੋਂ ਕੋਈ ਚੋਣਾਂ ਹੁੰਦੀਆਂ, ਇਲੈਕਸ਼ਨਸ ਹੁੰਦੇ ਨੇ, ਤਾਂ ਪੇਪਰ ਨਹੀਂ ਕੰਡਕਟ ਕਰਵਾਏ ਜਾਂਦੇ। ਇਹ ਤਾਂ ਸਾਨੂੰ ਸਭ ਨੂੰ ਪਤਾ ਹੈ, ਪੇਪਰ ਨਹੀਂ ਹੁੰਦੇ ਕੰਡਕਟ, ਠੀਕ ਹੈ। ਹੁਣ ਤੁਸੀਂ ਇੱਕ ਚੀਜ਼ ਦੇਖੋ, ਅੱਜ P triple S B office ਬੰਦ ਹੈ, ਛੁੱਟੀ ਹੈ, ਕੱਲ ਆ ਗਿਆ ਸੰਡੇ, ਤਾਂ ਜਿਹੜੀ ਸਾਨੂੰ ਫਾਈਨਲ ਅਪਡੇਟ ਹੈ, ਤੁਹਾਡੀ ਜਿਹੜੀ ਫਾਈਨਲ ਅਪਡੇਟ ਹੈ ਇਸ ਐਗਜ਼ਾਮ ਦੇ ਰਿਲੇਟਡ, ਉਹ ਤੁਹਾਨੂੰ ਮਿਲੇਗੀ ਸੋਮਵਾਰ ਨੂੰ। ਕਲੀਅਰ? ਪਲੀਜ਼ ਸਪੈਮ ਨਾ ਕਰਿਓ, ਬਾਰ-ਬਾਰ ਮੈਸੇਜ ਨਹੀਂ ਪਾਣੇ। ਤੁਹਾਨੂੰ ਜਿਹੜੀ ਫਾਈਨਲ ਇਨਫੋਰਮੇਸ਼ਨ ਹੈ ਕਿ ਸਾਡਾ ਪੇਪਰ ਜਿਹੜਾ ਰਿਟਨ 'ਚ ਸਾਨੂੰ ਆਏਗਾ, ਉਹ ਆਏਗਾ ਸਾਨੂੰ ਮੰਡੇ ਨੂੰ, ਕਿਉਂਕਿ ਦਫ਼ਤਰ ਬੰਦ ਹੈ, ਠੀਕ ਹੈ। ਇੱਕ ਗੱਲ ਸਮਝ ਆ ਗਈ। ਦੂਜੀ ਗੱਲ, ਤੁਸੀਂ ਮੈਨੂੰ ਇੱਕ ਗੱਲ ਦੱਸੋ, ਜਦੋਂ ਤੁਹਾਨੂੰ ਡੇਟ ਪਤਾ ਚੱਲੀ ਸੀ ਕਿ ਚੌਦਾਂ ਦਸੰਬਰ ਨੂੰ ਤੁਹਾਡਾ ਪੇਪਰ ਹੈ, ਕਿ ਕੀ ਤੁਸੀਂ ਸੌ ਪਰਸੈਂਟ ਸਾਰੇ ਦੇ ਸਾਰੇ ਤਿਆਰ ਸੀ ਪੇਪਰ ਦੇਣ ਵਾਸਤੇ? ਕੀ ਤੁਹਾਨੂੰ ਸਾਰਿਆਂ ਨੂੰ ਲੱਗਦਾ ਸੀ ਵੀ ਸਾਡਾ ਤਾਂ ਸਾਰਾ ਸਿਲੇਬਸ ਰਿਵਾਈਜ਼ ਹੋਇਆ ਪਿਆ ਹੈ, ਸਾਰਾ ਕੰਟੈਂਟ ਅਸੀਂ ਪੜ੍ਹ ਚੁੱਕੇ ਹਾਂ, ਮੌਕ ਟੈਸਟ ਅਸੀਂ ਲਗਾ ਚੁੱਕੇ ਹਾਂ, ਅਸੀਂ ਦੋ ਸੌ ਪਰਸੈਂਟ ਪ੍ਰਿਪੇਅਰਡ ਹਾਂ? ਉਹਨਾਂ ਦਿਨਾਂ 'ਚ ਵੀ ਤੁਹਾਨੂੰ ਇਹ ਲੱਗ ਰਿਹਾ ਸੀ ਵੀ ਹਾਲੇ ਵੀ ਸਾਨੂੰ ਟਾਈਮ ਮਿਲ ਜੇ, ਹਾਲੇ ਵੀ ਥੋੜਾ ਜਿਹਾ ਹੋਰ ਟਾਈਮ ਮਿਲ ਜੇ। ਹੁਣ ਜੇ ਕਿਤੇ ਇਹਨਾਂ ਨੇ ਪੇਪਰ ਸੱਚੀ 'ਚ ਪੋਸਟਪੋਨ ਕਰਕੇ ਤੁਹਾਨੂੰ ਡੇਟ ਦੇਤੀ ਸੋਮਵਾਰ ਦੀ, ਤਾਂ ਤੁਹਾਡਾ ਹਾਲ ਪਤਾ ਕੀ ਹੋਣਾ ਹੈ? ਤੁਸੀਂ ਨਹੀਂ ਪੜ੍ਹਨਾ, ਤੁਸੀਂ ਸੱਚੀ ਨਹੀਂ ਪੜ੍ਹਨਾ। ਜਿੰਨੀ ਡੈਡੀਕੇਸ਼ਨ ਨਾਲ ਆਪਾਂ ਸ਼ੁਰੂਆਤ ਕੀਤੀ ਸੀ ਨਾ ਵੀ ਚੌਦਾਂ ਦਸੰਬਰ ਨੂੰ ਪੇਪਰ ਹੈ, ਉਹ ਜਿੱਦਾਂ ਹੀ ਕੱਲ ਥੋੜੀ ਹਿਲਜੁਲ ਹੋਈ ਹੈ ਜੀ, ਇਹਨਾਂ ਨੇ ਭਾਸ਼ਣ ਦਿੱਤਾ ਜੀ, ਠੀਕ ਹੈ ਜੀ, ਵੀ ਪੇਪਰ ਉਸ ਦਿਨ ਇਲੈਕਸ਼ਨਸ ਹੈ ਚੌਦਾਂ ਦਸੰਬਰ ਨੂੰ, ਪੇਪਰ ਸ਼ਾਇਦ ਨਾ ਹੋਵੇ। ਅਸੀਂ ਸਾਰਿਆਂ ਨੇ ਕਿਤਾਬਾਂ ਕਰਤੀਆਂ ਬੰਦ। ਕੀਤਾ ਕੀ? ਸਾਰਾ ਦਿਨ YouTube ਤੇ, ਸਾਰਾ ਦਿਨ WhatsApp ਤੇ ਸਾਡੇ ਵਰਗੇ ਟੀਚਰਸ ਨੂੰ ਮੈਸੇਜ ਪਾ ਪਾ ਕੇ ਤੁਸੀਂ ਪਰੇਸ਼ਾਨ ਕਰ ਲੈਂਦੇ ਹੋ ਯਾਰ। ਤੁਹਾਨੂੰ ਸਾਰਿਆਂ ਨੂੰ ਇਹ ਸਮਝਣਾ ਚਾਹੀਦਾ ਹੈ ਵੀ ਤੁਹਾਡਾ ਪੇਪਰ ਚੌਦਾਂ ਤਰੀਕ ਨੂੰ ਹੀ ਹੈ, ਪੇਪਰ ਚੌਦਾਂ ਤਰੀਕ ਨੂੰ ਹੀ ਹੋਏਗਾ, ਤੁਸੀਂ ਇਹ ਸਮਝੋ। ਜੇ ਤੁਹਾਡੇ ਮਨ 'ਚ ਚੌਦਾਂ ਤਰੀਕ ਦੀ ਪੇਪਰ ਜਿੰਨੀ ਸ਼ਿੱਦਤ ਨਾਲ ਤਿਆਰੀ ਕਰਨ ਦੀ ਹੱਲੇ ਵੀ ਅੰਦਰ ਪੋਟੈਂਸ਼ੀਅਲ ਹੈਗੀ ਹੈ ਨਾ, ਹੱਲੇ ਵੀ ਤੁਸੀਂ ਇਸ ਚੀਜ਼ ਨੂੰ ਸੀਰੀਅਸਲੀ ਲੈ ਕੇ ਉਦਾਂ ਹੀ ਚੱਲ ਰਹੇ ਹੋ ਸਪੀਡ ਮੋਡ ਤੇ ਜਿੱਦਾਂ ਪਰਸੋਂ ਸੀ ਤੁਸੀਂ, ਕੱਲ ਦੀ ਇਸ ਨਿਊਜ਼ ਤੋਂ ਬਾਅਦ, ਤਾਂ ਬਈ ਫਿਰ ਪੇਪਰ ਕਰੈਕ ਹੋਊਗਾ। ਨਹੀਂ ਤਾਂ ਚੁੱਪ ਕਰਕੇ ਹੁਣੇ ਕਿਤਾਬਾਂ ਬੰਦ ਕਰ ਦਿਓ ਤੇ ਆਪਦੀ ਕੋਈ ਪ੍ਰਾਈਵੇਟ ਜੌਬ ਲੱਭ ਲਓ, ਕੋਈ ਹੋਰ ਕੰਮ ਧੰਦਾ ਕਰ ਲਓ। ਤੁਸੀਂ ਕਹੋਗੇ, ਮੈਮ, ਹੁਣ ਇਸ ਟਾਈਮ ਇੰਨਾ ਕਿਉਂ ਤੁਸੀਂ ਡਾਂਟ ਰਹੇ ਹੋ ਸਾਨੂੰ? ਮੇਰੇ ਡਾਂਟਣ, ਇੱਕ ਟੀਚਰ ਉਦੋਂ ਡਾਂਟਦੇ ਆ ਜਦੋਂ ਉਹਨਾਂ ਨੂੰ ਲੱਗਦਾ ਕਿ ਉਹਨਾਂ ਦੇ ਬੱਚੇ ਨਾ ਕੁਝ ਗਲਤੀਆਂ ਕਰ ਰਹੇ ਨੇ, ਕੁਝ ਗੁਨਾਹ ਕਰ ਰਹੇ, ਕੁਝ ਮਿਸਟੇਕ ਕਰ ਰਹੇ ਨੇ। ਕਿ ਮੈਨੂੰ ਜਦੋਂ ਕੱਲ ਪਤਾ ਚੱਲਿਆ ਵੀ ਚੌਦਾਂ ਤਰੀਕ ਨੂੰ ਪੇਪਰ ਪੋਸਟਪੋਨ ਹੋ ਗਿਆ, ਕੀ ਮੈਂ ਆਪਣੀ ਮੈਰਾਥਨ ਕੈਨਸਲ ਕੀਤੀ? ਕੱਲ ਮੈਰਾਥਨ ਨਾ ਲੈਣ ਦਾ ਕਾਰਨ ਪਤਾ? ਕੱਲ ਹੋਣੀ ਸੀ ਆਪਣੀ ਮੈਰਾਥਨ ਇੰਗਲਿਸ਼ ਦੀ। ਮੈਂ ਕਿਹਾ ਸੀ ਵੀ ਸਾਰਾ ਪੜ੍ਹਾ ਦੂੰ, ਟੋਟਲ ਸਾਰਾ ਪੜ੍ਹਾ ਦੂੰ, ਸਾਰਾ ਟੋਟਲ ਇੱਕ ਕਲਾਸ ਚ ਕਰਾ ਦੂੰ ਕੱਲ। ਪਰ ਉਹ ਕਲਾਸ ਅੱਜ ਤੇ ਮੈਨੂੰ ਪਾਣੀ ਪਈ। ਉਹਦਾ ਕਾਰਨ ਕੀ ਹੋਇਆ? ਅਸੀਂ ਧਰਨੇ ਕਰਕੇ, ਮੈਨੂੰ ਪਤਾ ਤਿੰਨ ਦਿਨ ਬੱਚਿਆਂ ਦੇ ਕਾਲ, ਮੈਸੇਜ, ਕੱਲ ਵੀ ਸਾਰਾ ਦਿਨ ਉਸ ਮੈਟਰ ਚ ਉਲਝ ਰਹੇ ਆ, ਪਰਸੋਂ ਸਾਰਾ ਦਿਨ ਧਰਨੇ ਤੇ ਨਿਕਲ ਗਿਆ। ਮੈਂ ਰਾਤ ਨੂੰ ਘਰੇ ਅੱਠ ਵਜੇ ਪਹੁੰਚੀ ਆ, ਠੀਕ ਹੈ ਜੀ। ਕੱਲੇ ਮੈਥੋਂ ਗਏ ਆਪਣੇ ਕੋਲੋਂ, ਮੇਰੇ ਨਾਲ ਮੇਰੀ ਸਿਰਫ ਅਸਿਸਟੈਂਟ ਸੀ। ਤਾਂ ਤੁਸੀਂ ਸੋਚੋ, ਸਾਰਾ ਦਿਨ ਧਰਨੇ ਨਿਕਲ ਗਿਆ। ਪਰਸੋਂ ਤੋਂ ਅਸੀਂ ਲੱਗੇ ਸੀਗੇ, ਚੌਥੇ ਤੋਂ, ਠੀਕ ਹੈ। ਤਾਂ ਸੋਚੋ, ਇੱਕ ਟੀਚਰ ਕੰਟੈਂਟ ਆਪਦਾ ਮੈਰਾਥਨ ਦਾ ਕਿਵੇਂ ਤਿਆਰ ਕਰੂਗਾ? ਤਾਂ ਮੈਨੂੰ ਕੰਟੈਂਟ ਪੂਰਾ ਕਰਨ ਵਾਸਤੇ ਇੱਕ ਦਿਨ ਚਾਹੀਦਾ ਸੀਗਾ ਕਿ ਮੈਂ ਅੱਜ ਆਪਣਾ ਮੇਰਾ ਸੌ ਪਰਸੈਂਟ ਮੈਂ ਜਿਵੇਂ ਦੇਣਾ ਚਾਹੁੰਦੀ ਹਾਂ ਕਿ ਮੈਰਾਥਨ ਤੋਂ ਬਾਅਦ ਤੁਹਾਨੂੰ ਕੁਝ ਦੇਖਣਾ ਨਾ ਪਵੇ। ਬਹੁਤ ਸਾਰੀ ਵੋਕੈਬ, ਬਹੁਤ ਸਾਰੀ ਗ੍ਰਾਮਰ, ਮੈਂ ਸਾਰਾ ਕੁਝ ਤੁਹਾਨੂੰ ਕਰਾ ਕੇ ਜਾਵਾਂ, ਮੇਰਾ ਇਹ ਮੋਟਿਵ ਸੀ। ਕੀ ਤੁਹਾਨੂੰ ਲੱਗਦਾ ਕਿ ਮੈਂ ਮੇਰੇ ਹੁਣ ਮਨ ਚ ਆ ਰਿਹਾ ਹੈ ਵੀ ਸ਼ਾਇਦ ਆਪਾਂ ਨੂੰ ਕਹਿ ਦੇਣ ਪੇਪਰ ਪੋਸਟਪੋਨ ਹੈ, ਤੇ ਕੀ ਮੈਂ ਮੈਰਾਥਨ ਕੈਨਸਲ ਕਰਕੇ ਮੈਂ ਤਾਂ ਸੋ ਜਾਂਦੀ ਆਰਾਮ ਨਾਲ ਬਿਸਤਰੇ ਰਜਾਈਆਂ ਤਾਣ ਕੇ, ਕਿਉਂਕਿ ਮੈਂ ਵੀ ਥੱਕੀ ਹਾਂ ਯਾਰ, ਮੈਂ ਵੀ ਇਨਸਾਨ ਹਾਂ, ਮੈਂ ਮਸ਼ੀਨ ਥੋੜੀ ਨਾ। ਹੂੰ ਤਾਂ ਤੁਸੀਂ ਕਿਉਂ ਠੰਡੇ ਹੋਏ ਬੈਠੇ ਹੋ ਯਾਰ? ਚੜੇ ਬੈਠੇ ਹੋ ਫੋਨ ਤੇ, YouTube ਤੇ ਵੀ ਦੇਖ ਲਓ ਫਟਾਫਟ ਪੇਪਰ ਹੋਣਾ ਨਹੀਂ ਹੋਣਾ। ਯਾਰ, ਪੇਪਰ ਹੋਣਾ ਹੈ ਚੌਦਾਂ ਤਰੀਕ ਨੂੰ, ਗੱਲ ਮੁੱਕ ਗਈ। ਪੇਪਰ ਹੋਣਾ ਹੈ ਮਤਲਬ ਹੋਣਾ ਹੈ, ਭਾਵੇਂ ਉਹ ਚੌਦਾਂ ਦੀ ਜਗ੍ਹਾ ਚੌਵੀ ਨੂੰ ਲੈ ਲੈਣ ਤੇ ਭਾਵੇਂ ਉਹ ਜਨਵਰੀ ਚ ਲੈ ਲੈਣ, ਤੁਹਾਡੇ ਲਈ ਪੇਪਰ ਚੌਦਾਂ ਨੂੰ ਹੀ ਹੈ। ਤੇ ਤੁਸੀਂ ਤਿਆਰੀ ਚੌਦਾਂ ਦੇ ਹਿਸਾਬ ਸੇ ਜਿਹੜਾ ਬੱਚਾ ਕਰ ਰਿਹਾ ਨਾ, ਉਹ ਆਪਣੇ ਆਪ ਨੂੰ ਹਿੱਟ ਲਿਸਟ ਅੱਗੇ ਰੱਖ ਲਓ ਵੀ ਮੈਂ ਕੰਪੀਟੀਸ਼ਨ ਸਭ ਤੋਂ ਅੱਗੇ ਬੈਠਾ। ਬਾਕੀ ਸਾਰੇ ਆਪਣੇ ਆਪ ਨੂੰ ਲਾਈਨ ਚੋਂ ਬਾਹਰ ਕੱਢ ਲਓ ਕਿ ਬਹੁਤ ਪਿੱਛੇ ਆ ਜਾਓਗੇ ਤੁਸੀਂ ਲਾਈਨ 'ਚ।
ਇਹੀ ਤਾਂ ਸਮਝਦਾਰੀ ਹੈ ਯਾਰ। ਬੈਠ ਕੇ ਪੀ ਟ੍ਰਿਪਲ ਐਸ ਮੈਨੂੰ ਗਾਲਾਂ ਦੇਈ ਜਾਵਾਂਗੇ, ਕੋਸੀ ਜਾਵਾਂਗੇ, ਕੁਝ ਨਹੀਂ ਹੋਣ ਵਾਲਾ। ਦੇਖ ਲਿਆ ਉਦੋਂ ਧਰਨੇ ਤੇ ਵੀ ਦੇਖ ਲਿਆ ਸਾਰਾ ਕੁਝ ਅਸੀਂ। ਧਰਨੇ ਦੇ ਹਾਲਾਤ ਵੀ ਮੈਂ ਆਪਦੀ ਅੱਖਾਂ ਨਾਲ ਦੇਖ ਕੇ ਤੇ ਮੈਂ ਉੱਥੇ ਖੜ ਕੇ ਸਾਰਾ ਕੁਝ ਕਰਕੇ ਆਈ ਹਾਂ। ਬੀਇੰਗ ਅ ਫੀਮੇਲ, ਇੱਕ ਇਕੱਲੀ ਫੀਮੇਲ ਟੀਚਰ ਮੈਂ ਸੀ, ਬਾਕੀ ਹੋਰ ਸਾਰੇ ਟੀਚਰਸ ਅਵੇਲੇਬਲ ਸੀ। ਬਹੁਤ ਅਕੈਡਮੀ ਟੀਚਰਸ ਨਹੀਂ ਆਏ, ਉਹਨਾਂ ਨੇ ਸ਼ਕਲ ਵੀ ਨਹੀਂ ਦਿਖਾਈ। ਬਹੁਤ ਅਕੈਡਮੀ ਟੀਚਰ ਦੇ ਆਏ, ਬਹੁਤਿਆਂ ਨੇ ਪੋਜ਼ਿਟਿਵ ਕੰਮ ਕੀਤਾ ਤੇ ਬਹੁਤਿਆਂ ਨੇ ਨੈਗੇਟਿਵ ਕੰਮ ਵੀ ਕੀਤਾ। ਮੈਂ ਇਕੱਲੇ ਕੋਈ ਨਹੀਂ ਹੁੰਦੀ ਕਿਸੇ ਨੂੰ ਜੱਜ ਕਰਨ ਵਾਲੀ, ਪਰ ਇੱਕ ਗੱਲ ਸਮਝਿਓ ਵੀ ਜੋ ਮਿਲਣਾ ਹੈ ਨਾ, ਜੋ ਸਾਡਾ ਹੱਕ ਹੈ, ਉਹਨੂੰ ਆਪਾਂ ਇੱਕ ਰਿਕੁਐਸਟ ਕਰਕੇ ਮੰਗ ਸਕਦੇ ਹਾਂ ਤੇ ਰਿਕੁਐਸਟ ਕਰਕੇ ਮਿਲੂਗਾ, ਸਿੰਪਲ ਜਿਹੀ ਗੱਲ ਹੈ, ਠੀਕ ਹੈ। ਪਰ ਪੜ੍ਹ ਲਓ, ਮੈਂ ਫਿਰ ਕਹਿੰਦੀ ਹਾਂ ਪੜ੍ਹ ਲਓ, ਉਦੋਂ ਪਤਾ ਚੱਲੂਗਾ। ਚੌਦਾਂ ਵੀ ਟੱਪ ਜਾਣੀ ਹੈ ਤੇ ਚੌਵੀ ਜਨਵਰੀ ਵੀ ਆ ਜਾਊਗੀ, ਚੌਦਾਂ ਜਨਵਰੀ ਵੀ ਆ ਜਾਊਗੀ। ਅਸੀਂ ਫਿਰ ਉੱਥੇ ਦੇ ਉੱਥੇ, ਚੱਲ ਯਾਰ ਚਾਰ ਦਿਨ ਹੋਰ ਮਿਲ ਜਾਣ। ਅੱਜ ਇੱਕ ਸਟੂਡੈਂਟ ਨਾਲ ਗੱਲ ਹੋਈ, ਆਪਣੇ ਸਬ ਇੰਸਪੈਕਟਰ ਭਰਤੀ ਹੋਈ ਮਨਦੀਪ ਕੌਰ ਨਾਲ ਮੇਰੀ ਗੱਲ ਹੋਈ ਕਾਲ ਤੇ। ਉਹਨਾਂ ਨਾਲ ਗੱਲ ਹੁੰਦੀ ਰਹਿੰਦੀ ਹੈ ਕਿਉਂਕਿ ਆਪਣੇ ਸਟੂਡੈਂਟ ਹੈ, ਆਪਣੇ ਤੋਂ ਪੜ੍ਹੇ ਹੈ, ਬਹੁਤ ਮਿਹਨਤੀ ਬੱਚੀ ਹੈ। ਉਹਦੇ ਨਾਲ ਇੱਕ ਆਡੀਓ ਕਨਵਰਸੇਸ਼ਨ ਅੱਜ ਮੇਰੀ ਗੱਲ ਹੋਈ ਸੀ ਉਸ ਬੱਚੀ ਨਾਲ। ਮੈਂ ਉਹਨਾਂ ਨੂੰ ਪੁੱਛਿਆ ਵੀ ਟ੍ਰੇਨਿੰਗ ਤੇ ਤੁਹਾਨੂੰ ਨਾਲ ਨਾਲ ਪੜ੍ਹਨਾ ਕਿੰਨਾ ਕੁ ਔਖਾ ਹੁੰਦਾ ਹੈ। ਉਸ ਲੜਕੀ ਦੀ ਜਿਹੜੀ ਵਰਡਿੰਗ ਸੀ ਨਾ, ਤੁਸੀਂ ਜੇ ਉਹਨੂੰ ਸੁਣ ਜੋ ਜੇ ਉਹਨੂੰ ਸੁਣ ਜੋ ਤਾਂ ਤੁਹਾਡੇ ਅੰਦਰ ਨਾ ਜੋ ਜਨੂਨ ਆ ਜਾਊਗਾ, ਜੋਸ਼ ਆ ਜਾਊਗਾ ਵੀ ਉਹ ਪੰਜਾਬ ਪੁਲਿਸ ਦੀ ਟ੍ਰੇਨਿੰਗ ਕਰਕੇ ਵੀ ਕੁੜੀ ਨਾਲ ਨਾਲ ਅੱਗੋਂ ਤਿਆਰੀ ਕਰ ਸਕਦੀ ਹੈ ਪੇਪਰ ਦੀ। ਉਹ ਅੱਜ ਵੀ ਮੈਨੂੰ ਪੁੱਛਦੀ ਹੈ, ਮੈਮ ਮੈਂ ਕੀ ਕਰਾਂ, ਮੈਂ ਤੁਹਾਡਾ ਪੂਰਾ ਬੈਚ ਕਰਿਆ ਹੈ, ਸਾਰੀ ਬੁੱਕ ਕਰੀ ਹੈ, ਸਾਰੇ ਟੈਸਟ ਲਾਏ ਹੈ, ਟੋਟਲ ਸਾਰਾ ਕੰਟੈਂਟ ਕਰਕੇ ਬੈਠੀ ਹਾਂ, ਮੈਨੂੰ ਹੁਣ ਦੱਸੋ ਮੈਂ ਹੋਰ ਕੀ ਕਰਾਂ। ਇਹਨੂੰ ਕਹਿੰਦੇ ਡੈਡੀਕੇਸ਼ਨ। ਬਹਾਨੇ ਭਾਲਦੇ ਹੋ ਤੁਸੀਂ, ਬਹਾਨੇ। ਪਲੀਜ਼ ਬਹਾਨਿਆਂ ਨਾਲ ਕੁਝ ਨਹੀਂ ਹੋਣਾ। ਬਾਰ-ਬਾਰ ਮੈਸੇਜ ਕਰਨੇ ਬੰਦ ਕਰੋ, ਕਾਲਸ ਕਰਨੀਆਂ ਬੰਦ ਕਰੋ ਟੀਚਰਸ ਨੂੰ। ਚੁੱਪ ਕਰਕੇ ਆਪਣਾ ਅੰਦਰ ਵੜ ਕੇ, ਜਿਵੇਂ ਤੁਹਾਨੂੰ ਦੱਸਿਆ ਸੀ ਪੰਦਰਾਂ ਦਿਨ ਦੀ ਸਟ੍ਰੈਟਜੀ, ਉਸ ਨੂੰ ਫੋਲੋ ਕਰ ਲਓ ਰਾਜੇ, ਜੇ ਅੱਗੇ ਰਹਿਣਾ ਤਾਂ, ਨਹੀਂ ਤਾਂ ਤੁਹਾਡੀ ਮਰਜ਼ੀ ਹੈ। ਇੱਕ ਨਾ ਲਾਈਨ 'ਚ ਬੱਚੇ ਖੜੇ ਹੁੰਦੇ ਆ, ਲਾਈਨ 'ਚ ਇੱਕ ਲਾਈਨ ਲੱਗੀ ਪਈ ਹੈ, ਉਹਦੇ 'ਚ ਵੀਹ ਜਵਾਕ ਖੜੇ ਹੈ। ਇੱਕ ਨੂੰ ਸੁਣਿਆ ਵੀ ਅੱਗੇ ਜਿਹੜਾ ਗੇਟ ਖੁੱਲਣ ਤੇ ਨਾ, ਹਜੇ ਤਾਂ ਬਈ ਗੇਟ ਖੁੱਲਣ ਤੇ ਪੰਦਰਾਂ ਮਿੰਟ ਪਏ ਐ, ਚੱਲ ਆਪਾਂ ਫਿਰ ਗੇੜੀ ਮਾਰ ਆਉਂਦੇ ਹਾਂ, ਕੁਝ ਖਾ ਪੀ ਆਉਂਦੇ ਹਾਂ। ਉਹ ਅਗਲੇ ਦੋ ਚਾਰ ਬੱਚੇ ਉੱਥੋਂ ਕਰਦੇ ਕਰਦੇ ਨਿਕਲ ਗਏ ਵੀ ਚੱਲ ਯਾਰ ਆਪਾਂ, ਉਹਨਾਂ ਨੇ ਪੰਦਰਾਂ ਮਿੰਟ ਕਹੇ ਐ, ਆਪਾਂ ਚੱਲ ਕੁਝ ਖਾ ਪੀ ਆਉਂਦੇ ਹਾਂ, ਭੁੱਖ ਲੱਗੀ ਹੈ, ਗੇੜੀ ਮਾਰ ਆਉਂਦੇ ਹਾਂ, ਕੋਈ ਪਾਣੀ ਪੂਣੀ ਪੀ ਆਉਂਦੇ ਹਾਂ। ਇੱਕ ਪਿੱਛੇ ਬੱਚੇ ਖੜੇ ਆ, ਉਹ ਲੱਗੇ, ਉਹਨਾਂ ਕਹਿੰਦੇ ਨਹੀਂ ਜੀ ਅਸੀਂ ਕਿਤੇ ਨਹੀਂ ਜਾਣਾ, ਪੰਦਰਾਂ ਮਿੰਟ ਦੇ ਹੋ ਸਕਦਾ ਚੌਦਾਂ ਮਿੰਟ ਨੂੰ ਗੇਟ ਖੁੱਲ ਜੇ, ਤਾਂ ਅਸੀਂ ਸਭ ਤੋਂ ਅੱਗੇ ਜਾ ਕੇ ਬੈਠਾਂਗੇ, ਸੀਟ ਲਵਾਂਗੇ। ਉਹ ਜਿਹੜੇ ਪਿੱਛੇ ਵਾਲੇ ਬੱਚੇ ਸੀ ਉਹਨਾਂ ਨੇ ਕੀ ਕੀਤਾ, ਉਹ ਅੱਗੋਂ ਨਿਕਲ ਗਏ ਤਿੰਨ ਬੱਚੇ, ਉਹ ਪਿਛਲੇ ਬੱਚੇ ਅੱਗੇ ਲੱਗ ਗਏ। ਅਗਲਿਆਂ ਨੇ ਗੇਟ ਚੌਦਾਂ ਮਿੰਟ ਤੇ ਗੇਟ ਖੋਲਤਾ, ਚੌਦਾਂ ਮਿੰਟ ਬਾਅਦ ਗੇਟ ਖੁੱਲ ਗਿਆ, ਉਹ ਜਾ ਕੇ ਸਭ ਤੋਂ ਅੱਗੇ ਬੈਠ ਗਏ। ਹੁਣ ਹੀ ਤੁਹਾਡੇ ਨਾਲ ਵੀ ਇਹੀ ਹੈ। ਸੋ ਪਲੀਜ਼ ਸੋਮਵਾਰ ਨੂੰ ਸਹੀ ਰਿਜ਼ਲਟ ਆਊਗਾ ਕਿ ਸਾਡਾ ਪੇਪਰ ਕੈਂਸਲ ਹੋ ਗਿਆ ਕਿ ਨਹੀਂ ਹੋਇਆ। ਰਿਟਨ 'ਚ ਸਾਨੂੰ ਸੋਮਵਾਰ ਮਿਲੂਗਾ।
ਤੇ ਹੁਣ ਕਮਲ ਨਾ ਮਾਰੋ, ਜਿੰਨਾ ਜੋਸ਼ ਤੁਹਾਡੇ 'ਚ ਪਰਸੋਂ ਸੀ ਨਾ, ਮੈਨੂੰ ਓਨਾ ਜੋਸ਼ ਤੁਹਾਡੇ ਚਾਹੀਦਾ ਅੱਜ ਰਾਤ ਨੂੰ ਅੱਠ ਵਜੇ ਲਾਈਵ ਮੈਰਾਥਨ 'ਚ। ਤੁਹਾਨੂੰ ਪ੍ਰੋਮਿਸ ਕਰਤਾ ਵੀ ਸਾਰੀ ਜੀਐਨਡੀ ਦੀ ਇੰਗਲਿਸ਼ ਦਾ ਨਿਚੋੜ ਕਰਾ ਕੇ ਜਾਊਂ ਤੁਹਾਨੂੰ ਮੈਂ। ਇਹ ਤੋਂ ਬਾਅਦ ਇੰਗਲਿਸ਼ ਦੇਖਣ ਦੀ ਲੋੜ ਨਹੀਂ, ਇੰਗਲਿਸ਼ ਨੂੰ ਕਰ ਦਿਓ ਪਾਸੇ। ਬਾਕੀ ਸਬਜੈਕਟਸ ਨੂੰ ਭਾਵੇਂ ਤੁਹਾਨੂੰ ਚੌਦਾਂ ਤਰੀਕ ਨੂੰ ਪੇਪਰ 'ਚ ਬਹਿਣਾ ਪਵੇ, ਚਾਹੇ ਤੁਹਾਨੂੰ ਚੌਦਾਂ ਜਨਵਰੀ ਨੂੰ ਪੇਪਰ 'ਚ ਬਹਿਣਾ ਪਵੇ, ਤੁਸੀਂ ਆਪਣਾ ਦੋ ਸੌ ਪਰਸੈਂਟ ਦੇਣਾ ਹੀ ਦੇਣਾ ਹੈ। ਤੁਹਾਡੇ ਕੋਲ ਦਿਨ ਗਿਣਤੀ ਦੇ ਆਹੀ ਪਏ ਹੈ, ਤੁਹਾਡੇ ਕੋਲ ਗਿਣਤੀ ਦੇ ਬਾਰਾਂ ਦਿਨ ਹੀ ਹੈ ਤਿਆਰੀ ਕਰਨ ਨੂੰ। ਬਾਰਾਂ ਦਿਨ ਹੈ, ਇੱਕ ਮਹੀਨਾ ਬਾਰਾਂ ਦਿਨ ਨਹੀਂ ਹੈ, ਇਹ ਮੰਨ ਲਓ। ਕਿਉਂ ਆਪਣੇ ਆਪ ਨੂੰ ਪੁਆਇੰਟਾਂ ਪਿੱਛੇ ਯਾਰ ਪਿੱਛੇ ਕਰਦੇ ਹੋ? ਜਿਹੜੀ ਉਸ ਇੰਸਪੈਕਟਰ ਨਾਲ, ਸਬ ਇੰਸਪੈਕਟਰ ਬੱਚੇ ਨਾਲ, ਆਪਣੀ ਮਨਦੀਪ ਨਾਲ ਮੇਰੀ ਗੱਲ ਹੋਈ ਹੈ, ਉਹਦੀ ਆਡੀਓ ਮੈਂ ਤੁਹਾਨੂੰ ਟੈਲੀਗ੍ਰਾਮ ਗਰੁੱਪ ਆਪਣੇ ਇੰਗਲਿਸ਼ ਵਿਦ ਸੋਨੀਆ ਅਰੋੜਾ ਤੇ ਸ਼ੇਅਰ ਕਰਵਾ ਦੂੰ। ਪੰਜ ਸੱਤ ਮਿੰਟ ਦੀ ਉਹ ਗੱਲ ਨੂੰ ਤੁਸੀਂ ਧਿਆਨ, ਹਾਲਾਂਕਿ ਗੱਲ ਮੇਰੀ ਲੰਬੀ ਹੋਈ ਉਸ ਬੱਚੇ ਨਾਲ, ਕਿਸੇ ਹੋਰ ਮੁੱਦੇ ਤੇ ਵੀ ਗੱਲ ਹੋਣੀ ਸੀ। ਪੰਜ ਸੱਤ ਮਿੰਟ ਦੀ ਉਹ ਮੈਂ ਆਡੀਓ ਤੁਹਾਨੂੰ ਭੇਜੂ, ਤੁਹਾਡੇ ਗਰਲਸ ਸਪੈਸ਼ਲੀ ਕੁੜੀਆਂ ਸੁਣ ਲਓ, ਤੁਹਾਡੇ ਅੰਦਰ ਨਾ ਜੋ ਜਨੂਨ ਜੋਸ਼ ਆ ਜਾਊਗਾ ਉਹਦੀ ਗੱਲ ਸੁਣ ਕੇ ਕਿ ਉਹ ਕਿੰਨੀ ਡੈਡੀਕੇਟਡ ਬੱਚੀ ਹੈ। ਉਹਦੇ ਜਿਹੜੇ ਸ਼ਬਦ ਸੀ ਨਾ, ਮੈਨੂੰ ਮੈਂ ਇਮੋਸ਼ਨਲ ਹੋ ਗਈ ਉਹਦੀ ਗੱਲਾਂ ਸੁਣ ਕੇ ਕਿ ਮੈਮ ਮੈਂ ਕੀ ਕੁਝ ਕਰਨਾ, ਕਿਵੇਂ ਕਰਨਾ ਚਾਹੁੰਦੀ ਹਾਂ, ਮੈਨੂੰ ਕੀ ਚਾਹੀਦਾ, ਮੇਰੀ ਪ੍ਰਾਇਓਰਟੀਜ਼ ਕੀ ਹੈ। ਤੇ ਸਾਡੀ ਪ੍ਰਾਇਓਰਟੀਜ਼ ਕੀ ਹੈ? ਸਾਰਾ ਦਿਨ ਬੈਠੇ ਫੋਨ ਫੋਨ ਫੋਨ, ਕੋਈ ਵੀਡੀਓ ਆ ਨਾ ਜਾਏ ਉਹਦੇ ਉੱਤੇ ਚੜ੍ਹ ਜਾਓ ਨਾਲ ਦੀ ਨਾਲ। ਕਿਉਂ, ਕੀ ਕੀ ਕਰਦੇ ਹੋ ਯਾਰ? ਆਪਾਂ ਮੈਚੁਰ ਆ, ਆਪਾਂ ਕੋਈ ਛੋਟੇ ਬੱਚੇ ਥੋੜੀ ਨਾ ਯਾਰ। ਆਪਾਂ ਗਰੁੱਪ ਬੀ ਦੀ, ਗਰੁੱਪ ਏ ਦੀਆਂ ਵੈਕੈਂਸੀ ਦੀ ਤਿਆਰੀ ਕਰੀ ਜਾਂਦੇ ਆ, ਬੱਚਿਆਂ ਲਈ ਅਸੀਂ ਹਰਕਤਾਂ ਕਰੀ ਜਾਂਦੇ ਆ। ਸੋਮਵਾਰ ਆਊਗਾ ਫਾਈਨਲ ਡਿਸੀਜਨ, ਵੇਟ ਕਰੋ, ਰਿਟਨ 'ਚ ਤੁਹਾਨੂੰ ਮਿਲ ਜੂਗਾ ਜੋ ਵੀ ਹੋਣਾ ਹੋਇਆ। ਅਚਵੀ ਨਾ ਕਰੋ, ਅੱਗ ਨਾ ਮਚਾਓ ਕਿਸੇ ਚੀਜ਼ ਲਈ, ਚੁੱਪ ਕਰੋ, ਆਪਣੀਆਂ ਕਿਤਾਬਾਂ ਖੋਲੋ ਤੇ ਪੜ੍ਹਨ ਬਹਿ ਜਾਓ। ਆ ਗਈ ਸਮਝ? ਯਾਦ ਰੱਖੋਗੇ ਅੱਜ ਦੀ ਮੇਰੀ ਡਾਂਟ ਏ ਕਿ ਸਾਡੇ ਮੈਮ ਸਾਨੂੰ ਕਦੀ ਨਹੀਂ ਡਾਂਟਦੇ, ਹਮੇਸ਼ਾ ਪਿਆਰ ਨਾਲ ਪੜ੍ਹਾਉਂਦੇ ਆ। ਤੁਸੀਂ ਅੱਜ ਯਾਦ ਰੱਖੋਗੇ ਮੇਰੀ ਡਾਂਟ, ਜਿੱਦਾਂ ਤੁਹਾਡਾ ਵੇਟਿੰਗ ਲਿਸਟ 'ਚ ਸਿਲੈਕਸ਼ਨ 'ਚ ਨਾਮ ਆ ਗਿਆ ਤੁਹਾਡਾ। ਸਿਲੈਕਸ਼ਨ ਉਹੀ ਲੈ ਕੇ ਜਾਊਗਾ ਜਿਹੜਾ ਇਹ ਬਹਾਨਿਆਂ ਤੋਂ ਉੱਪਰ ਉੱਠ ਜਾਂਦਾ ਹੈ, ਉਹਨੂੰ ਕੋਈ ਫਰਕ ਨਹੀਂ ਪੈ ਰਿਹਾ। ਕਈ ਅਜੇ ਅੰਦਰ ਹੋਏ ਬੈਠੇ ਬੱਚੇ, ਉਹਨਾਂ ਨੂੰ ਕੋਈ ਫਰਕ ਨਹੀਂ ਪੈ ਰਿਹਾ। ਪੇਪਰ ਦੀ ਡੇਟ ਚੌਦਾਂ ਨੂੰ ਆ ਗਈ ਨਹੀਂ ਆਈ, ਪੇਪਰ ਹੋਊਗਾ ਕਿ ਨਹੀਂ ਹੋਈ, ਪੇਪਰ ਮਹੀਨੇ ਬਾਅਦ ਹੋਊਗਾ ਕਿ ਕਦੋਂ ਹੋਊਗਾ, ਉਹਨਾਂ ਨੂੰ ਕੋਈ ਫਰਕ ਨਹੀਂ ਪੈ ਰਿਹਾ ਬੱਚਿਆਂ ਨੂੰ। ਉਹ ਬੱਚੇ ਚੁੱਪ ਕਰਕੇ ਅੰਦਰ ਵੜ ਕੇ ਪੜ੍ਹਾਈਆਂ ਕਰ ਰਹੇ ਐ। ਉਹਨਾਂ ਨੇ ਤਾਂ ਹੁਣ ਪਰਸੋਂ ਦਾ ਜਦੋਂ ਦਾ ਰੋਲਾ ਪਿਆ ਨਾ ਕੱਲ ਦਾ ਵੀ ਹਾਂਜੀ ਪੇਪਰ ਪੋਸਟਪੋਨ ਹੋ ਸਕਦਾ ਜੀ ਇਲੈਕਸ਼ਨ ਕਰਕੇ, ਉਹ ਬਈ ਅੰਦਰ ਵੜ ਕੇ ਪੜ੍ਹਾਈਆਂ ਕਰ ਰਹੇ ਐ, ਤੁਹਾਡੇ ਵਾਂਗੂ ਨਹੀਂ। ਮੈਰਾਥਨ ਜ਼ਰੂਰ ਲਾਵਾਂਗੇ, ਕੰਮ ਨਿਬੇੜਾਂਗੇ, ਜੱਬ ਨਿਬੇੜਾ ਇੰਗਲਿਸ਼ ਦਾ, ਭਾਵੇਂ ਚੌਦਾਂ ਤਰੀਕ ਨੂੰ ਪੇਪਰ ਲੈ ਲੈਣ ਤੇ ਭਾਵੇਂ ਚੌਦਾਂ ਜਨਵਰੀ ਨੂੰ ਲੈ ਲੈਣ। ਜੱਬ ਨਿਬੇੜਨਾ ਆਪਾਂ ਇੰਗਲਿਸ਼ ਦਾ, ਇਹ ਸੋਚੋ ਵੀ ਇਹਦਾ ਜੱਬ ਨਿਬੇੜ ਕੇ ਜਾਊਂਗਾ ਮੈਂ, ਪੂਰੀ ਇੰਗਲਿਸ਼ ਕਰਕੇ ਆਣੀ ਆਪਾਂ ਪੇਪਰ 'ਚ, ਪੂਰੇ ਨੰਬਰ ਚਾਹੀਦੇ ਮੈਨੂੰ ਪੂਰੇ। ਆ ਗਈ ਸਮਝ? ਮੈਂ ਕੰਮ ਕਰ ਰਹੀ ਸੀ ਬੈਠ ਕੇ ਆਪਣਾ, ਮੈਂ ਮੈਰਾਥਨ ਸੈਸ਼ਨ ਤਿਆਰ ਕਰ ਰਹੀ ਸੀ ਆਪਣਾ ਰਾਤ ਦਾ ਕਿ ਬਹੁਤ ਸੋਹਣਾ, ਮੈਂ ਸਟਾਫ ਨੂੰ ਵੀ ਪੂਰਾ ਟੰਗਿਆ ਹੋਇਆ ਵੀ ਆਜੋ ਕੰਮ ਕਰੋ ਮੇਰੇ ਨਾਲ। ਕੱਲ ਸੰਡੇ ਵੀ ਕਿਸੇ ਨੂੰ ਨਹੀਂ ਛੁੱਟੀ ਗਈ, ਮੇਰੇ ਨਾਲ ਟੰਗੇ ਹੋਏ ਸਾਰੇ ਸਾਰੇ, ਮੈਂ ਕਿਸੇ ਨੂੰ ਛੁੱਟੀ ਨਹੀਂ ਦੇ ਰਹੀ। ਮੈਂ ਕਿਹਾ ਜਾਣਾ ਵੀ ਲੇਟ, ਸ਼ਾਮ ਨੂੰ ਲੇਟ ਜਾਣਾ, ਕੰਮ ਕਰਨਾ ਆਪਾਂ। ਮੈਂ ਅਸੀਂ ਨਹੀਂ ਛੁੱਟੀ ਲੈ ਰਹੇ, ਤੁਸੀਂ ਕੌਣ ਹੁੰਦੇ ਛੁੱਟੀ ਲੈਣ ਵਾਲੇ?
ਮੈਂ ਕੰਮ ਤਿਆਰ ਕਰਦੀ ਸੀ ਆਪਣਾ ਬੈਠ ਕੇ, ਪਰ ਮੈਨੂੰ ਲੱਗਿਆ ਵੀ ਫੋਨ ਕਾਲ, ਮੈਸੇਜ ਨੇ ਪਰੇਸ਼ਾਨ ਕਰ ਲਿਆ ਯਾਰ ਸਟਾਫ ਨੂੰ, ਕੰਮ ਨਹੀਂ ਕਰਨ ਦੇ ਰਹੇ। ਪੇਪਰ ਹੋਊਗਾ ਕਿ ਨਹੀਂ ਹੋਊਗਾ? ਪੇਪਰ ਹੋਊਗਾ, ਕੀ ਲੈਣਾ ਯਾਰ, ਪੇਪਰ ਹੋਊਗਾ ਤੁਹਾਡੇ ਵਾਸਤੇ। ਜਿੱਦਣ ਲਿਸਟ 'ਚ ਨਾਮ ਆ ਗਿਆ ਨਾ, ਮੇਰੀ ਇਹ ਡਾਂਟ ਤੁਹਾਨੂੰ ਯਾਦ ਆਊਗੀ ਕਿ ਸਾਡੇ ਟੀਚਰ ਨੇ ਕਿਹਾ ਸੀ ਐਂਡ ਵਾਲੇ ਦਿਨਾਂ 'ਚ ਬਚਾ ਲਿਆ। ਪੰਦਰਾਂ ਦਿਨ ਦੀ ਸਟ੍ਰੈਟਜੀ ਅਪਲੋਡ ਕੀਤੀ ਸੀ, ਜੀਕੇ, ਜੀਐਸ, ਕਰੰਟ ਅਫੇਅਰ ਲਪੇਟੀ ਚਲੋ ਜਿੰਨੇ ਲਪੇਟ ਸਕਦੇ ਹੋ, ਇੰਗਲਿਸ਼ ਦੇ ਵਨ ਵਰਡ, ਈਡੀਅਮ ਜਿੰਨੇ ਕਰ ਸਕਦੇ ਹੋ ਕਰੀ ਚਲੋ, ਵੋਕੈਬ ਜਿੰਨੀ ਮਰਜ਼ੀ ਕਰੀ ਚਲੋ, ਵੋਕੈਬ ਚੋਂ ਡਾਇਰੈਕਟ ਕੁਐਸਚਨ ਆਣਗੇ ਤੁਹਾਡੇ ਐਗਜ਼ਾਮ 'ਚ। ਫਿਰ ਕਿਉਂ ਨਹੀਂ ਕਰ ਰਹੇ ਅਸੀਂ, ਦੱਸੋ? ਬਹਾਨੇ ਚਾਹੀਦੇ ਆ ਟਾਈਮ ਖਰਾਬ ਕਰਨ ਨੂੰ। ਇਹ ਮਨ ਹੈ, ਮਨ ਤੁਹਾਡਾ ਮਨ ਚੰਚਲ ਹੈ, ਇਹ ਭੱਜਦਾ ਹੈ ਕਦੇ ਇੱਥੇ, ਕਦੇ ਉੱਥੇ, ਕਦੇ ਉੱਥੇ। ਭੱਜਣ ਨਾ ਦੇ, ਇਹਨੂੰ ਕਾਬੂ 'ਚ ਰੱਖੋ। ਮੈਂ ਅੱਜ ਇੱਕ ਰੋਟੀ ਖਾਈ ਹੈ, ਇੱਕ ਰੋਟੀ, ਮੈਨੂੰ ਭੁੱਖ ਸੀ ਪਰ ਮੈਂ ਇੱਕ ਰੋਟੀ ਖਾਈ ਹੈ, ਉਹ ਵੀ ਕਾਹਲੀ ਕਾਹਲੀ, ਨਹੀਂ ਤਾਂ ਮੈਨੂੰ ਹੁੰਦਾ ਵੀ ਰੋਟੀ 'ਚ ਦਹੀਂ ਨਾਲ ਸਲਾਦ, ਪਾਣੀ, ਰਾਇਤਾ ਸਭ ਮੈਨੂੰ ਮਿਲੇ। ਅੱਜ ਮੈਨੂੰ ਪੁੱਛਿਆ ਵੀ ਨਹੀਂ, ਮੈਂ ਕਿਹਾ ਖਾਣਾ ਪਾ ਦਿਓ ਮੇਰਾ ਬਸ। ਉਹਨਾਂ ਨੇ ਮੈਨੂੰ ਪਲੇਟ 'ਚ ਖਾਣਾ ਤੇ ਦੇਤਾ। ਮੈਂ ਨਹੀਂ ਉਹਨਾਂ ਨੂੰ ਕਿਹਾ ਵੀ ਇਸ 'ਚ ਨਮਕ ਘੱਟ ਹੈ, ਅੱਜ ਮੈਨੂੰ ਅਚਾਰ ਚਾਹੀਦਾ, ਅੱਜ ਮੈਨੂੰ ਪਿਆਜ਼ ਚਾਹੀਦਾ, ਅੱਜ ਮੈਨੂੰ, ਮੈਂ ਨਹੀਂ ਉਹਨਾਂ ਨੂੰ ਕੁਛ ਕਿਹਾ, ਕਿਉਂਕਿ ਮੇਰੇ ਸਿਰ ਤੇ ਜ਼ਿੰਮੇਵਾਰੀ ਹੈ। ਇਹਨੂੰ ਕਹਿੰਦੇ ਜ਼ਿੰਮੇਵਾਰੀ। ਤੁਸੀਂ ਤਾਂ ਉਲਝੇ ਹੀ ਬਹੁਤ ਪਏ ਹੋ, ਤੁਸੀਂ ਤਾਂ ਉਲਝਾ ਰੱਖਿਆ ਆਪਣੇ ਆਪ ਨੂੰ, ਦਿਮਾਗ ਆਪਣਾ ਪਤਾ ਨਹੀਂ ਕਿੱਥੇ ਕਿੱਥੇ ਲਾ ਰੱਖਿਆ ਸੀ। ਹੁਣ ਕੋਈ ਨੋਟੀਫਿਕੇਸ਼ਨ ਆਊਗਾ, ਹੁਣ ਖੋਲ ਲੈਂਦੇ ਹਾਂ ਫਟਾਫਟ, ਹੁਣ ਟੈਲੀਗ੍ਰਾਮ ਖੋਲ ਲੈਂਦੇ ਹਾਂ, ਹੁਣ ਯੂਟਿਊਬ ਖੋਲ ਲੈਂਦੇ ਹਾਂ, ਸ਼ਾਇਦ ਨੋਟੀਫਿਕੇਸ਼ਨ ਆ ਗਿਆ ਹੋਵੇ ਕੈਂਸਲੇਸ਼ਨ ਦਾ, ਹਾਂ ਬਈ ਜੀ ਕੈਂਸਲ ਹੋ ਗਿਆ ਪੇਪਰ ਤੁਹਾਡਾ, ਪੋਸਟਪੋਨ ਹੋ ਗਿਆ। ਫਿਰ ਦਸ ਮਿੰਟ ਬਾਅਦ ਫਿਰ ਖੋਲ ਲੈਂਦੇ ਹਾਂ, ਅੱਛਾ ਵੀ ਅੱਛਾ ਇਹਨਾਂ ਨੇ ਕੀ ਮੈਸੇਜ ਪਾਤਾ, ਇਹਨਾਂ ਨੇ ਕੀ ਮੈਸੇਜ ਪਾਤਾ। ਉਹ ਭਈ ਆਪਦੇ ਵਿਊਜ਼ ਕਮਾਉਣ ਵਾਸਤੇ, ਆਪਦੀ ਪ੍ਰਮੋਸ਼ਨ ਵਾਸਤੇ ਜਣਾ ਖਣਾ ਇੱਕ ਟੌਪਿਕ ਤੇ ਪੰਜ ਪੰਜ ਵੀਡੀਓ ਬਣਾਉਣ ਆ ਜਾਂਦਾ ਇੱਥੇ। ਮੈਂ ਹੁਣ ਨਾਮ ਲਊਂ ਤਾਂ ਫਿਰ ਕਲੇਸ਼ ਹੋਊਗਾ, ਕਲੇਸ਼ ਤਾਂ ਵੈਸੇ ਹੀ ਹੋਣ ਹੋਣੇ ਆ, ਬਹੁਤ ਹੋਣੇ ਆ ਅੱਗੇ ਚੱਲ ਕੇ, ਸਮਝ ਰਹੇ ਹੋ? ਸਮਝ ਰਹੇ ਹੋ ਨਾ? ਪੰਜ ਪੰਜ ਵੀਡੀਓ ਇੱਕ ਟੌਪਿਕ ਤੇ ਮੁੱਦੇ ਤੇ ਕਿਵੇਂ ਬਣਾਈ ਜਾਂਦੇ, ਪਹਿਚਾਣਿਆ ਕਰੋ, ਪਰਖ ਕਰਿਆ ਕਰੋ ਕਿ ਕਿਹੜੇ ਟੀਚਰ ਇਹਨਾਂ ਮੁੱਦਿਆਂ ਤੇ ਆ ਕੇ ਬਾਰ-ਬਾਰ ਬਾਰ-ਬਾਰ ਤੁਹਾਡਾ ਧਿਆਨ ਭਟਕਾਉਂਦੇ ਆ, ਕਿਹੜੇ ਤੁਹਾਨੂੰ ਸਿਰਫ ਪੜ੍ਹਾਉਣ 'ਚ ਬਿਜ਼ੀ ਨੇ। ਇੱਕ ਚੀਜ਼ ਧਿਆਨ ਰੱਖਿਆ ਕਰੋ, ਆਪਣੇ ਦਿਮਾਗ 'ਚ ਖਾਨੇ 'ਚ ਬਿਠਾ ਲਓ, ਪਰਖਣਾ ਸਿੱਖੋ ਇਨਸਾਨਾਂ ਨੂੰ, ਪਰਖਣਾ ਵੀ ਕਿਹਨੂੰ ਫੇਵਰ ਕਰ ਰਹੇ ਹੋ, ਕਿਹਦੇ ਨਾਲ ਜੁੜੇ ਹੋਏ ਹੋ ਤੁਸੀਂ। ਇੱਕ ਐਵੇਂ ਦਾ ਚੈਨਲ ਜਿੱਥੇ ਪੜ੍ਹਾਈ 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 ਸਿਰਫ ਹੁੰਦੀ ਹੈ, ਇੱਕ ਐਵੇਂ ਦਾ ਹੁੰਦਾ ਜਿੱਥੇ ਪੜ੍ਹਾਈ ਦੇ ਨਾਲ ਬਰਾਬਰ ਪੈਰਲਲ ਇੱਕ ਚੱਲਦਾ ਕੰਮ ਵੀ ਪ੍ਰਮੋਸ਼ਨ ਕਰ ਲਈਏ, ਐਡ ਕਰ ਲਈਏ, ਪ੍ਰਮੋਸ਼ਨ ਕਰ ਲਈਏ, ਐਡ ਕਰ ਲਈਏ, ਇੱਕ ਮੁੱਦੇ ਤੇ ਪੰਜ ਪੰਜ ਵੀਡੀਓ ਪਾ ਕੇ। ਸੋ ਇਹਨਾਂ ਚੀਜ਼ਾਂ ਤੋਂ ਬਚੋ ਰਾਜੇ, ਆਪਣੀਆਂ ਅੱਖਾਂ ਖੋਲੋ, ਤੁਸੀਂ ਬੱਚੇ ਨਹੀਂ ਹੋ, ਛੋਟੇ ਨਹੀਂ ਹੋ, ਬੜੇ ਹੋ, ਸਮਝਦਾਰੀ ਵਰਤੋ, ਠੀਕ ਹੈ? ਜ਼ਿੰਮੇਵਾਰੀ ਜਿਹਦੇ ਤੇ ਹੁੰਦੀ ਹੈ ਨਾ, ਉਹਨੂੰ ਪਤਾ ਹੁੰਦਾ। ਮੈਨੂੰ ਪਤਾ ਮੈਂ ਰਾਤ ਨੂੰ ਇੱਥੇ ਚਾਰ ਪੰਜ ਘੰਟੇ ਪੜ੍ਹ ਕੇ ਪੜ੍ਹਾਉਣਾ ਹੈ, ਮੈਂ ਆਪਣਾ ਬੈਸਟ ਦੇ ਕੇ ਜਾਣਾ ਹੈ। ਤਾਂ ਮੈਂ ਜਿਵੇਂ ਬੈਠੀ ਸੀ ਨਾ, ਮੈਂ ਕੰਮ ਕਰਦੇ ਉਵੇਂ ਉੱਠ ਕੇ ਆ ਗਈ ਮੈਂ ਤੁਹਾਡੇ ਵਾਸਤੇ ਲਾਈਵ ਉਵੇਂ ਹੀ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਫਟਾਫਟ ਕਲਾਸ ਸ਼ਡਿਊਲ ਕਰੋ, ਪਹਿਲਾਂ ਮੈਂ ਦਸ ਮਿੰਟ ਇਹਨਾਂ ਨਾਲ ਗੱਲ ਕਰਾਂ ਬੱਚਿਆਂ ਨਾਲ, ਉਸ ਤੋਂ ਬਾਅਦ ਮੈਂ ਕੁਝ ਹੋਰ ਕਰੂੰ। ਇਹਨਾਂ ਨੇ ਕਾਲ ਮੈਸੇਜ ਕਰ ਕਰਕੇ ਪਰੇਸ਼ਾਨ ਕਰ ਰੱਖਿਆ। ਬੰਦ ਕਰੋ ਫੋਨ, ਸਿੱਧਾ ਰਾਤ ਨੂੰ ਮਿਲਾਂਗੇ ਲਾਈਵ ਅੱਠ ਵਜੇ, ਕਿਤਾਬਾਂ ਖੋਲੋ, ਪੜ੍ਹਨ ਬੈਠੋ। ਹੁਣੇ ਦੀ ਹੁਣੇ ਸਾਢੇ ਤਿੰਨ ਹੋ ਗਏ। ਜੇ ਕਿਸੇ ਨੇ ਬ੍ਰੇਕ ਲਿੱਤੀ, ਜੇ ਕਿਸੇ ਨੇ ਰਾਤ ਦੇ ਅੱਠ ਵਜੇ ਤੋਂ ਪਹਿਲਾਂ ਤਿੰਨ ਘੰਟੇ ਨਾ ਪੜ੍ਹਿਆ ਕਿਤਾਬਾਂ ਤੋਂ, ਆਪਦੇ ਨੋਟਸ ਤੋਂ, ਆਪਦੀਆਂ ਬੁੱਕਸ ਤੋਂ ਨਾ ਪੜ੍ਹਿਆ, ਹਿਸਾਬ ਲਾ ਲਿਓ ਤੁਸੀਂ ਆਪਣਾ। ਬੰਦ ਕਰੋ ਫੋਨ ਨੂੰ, ਇਹਨੂੰ ਯੂਟਿਊਬ ਨੂੰ ਬੰਦ ਕਰਕੇ ਰੱਖੋ ਪਹਿਲਾਂ ਤਾਂ। ਜਿੰਨਾ ਦਿਨਾਂ 'ਚ ਲੱਗਦਾ ਨਾ ਕਿ ਐਦਾਂ ਦੇ ਮਸਲੇ ਭੜਕੀ ਜਾਂਦੇ ਆ ਵੀ ਪੇਪਰ ਹੋਊਗਾ ਨਹੀਂ ਹੋਊਗਾ, ਪੋਸਟ, ਉਹਨਾਂ ਦਿਨਾਂ 'ਚ ਯੂਟਿਊਬ ਬੰਦ ਕਰ ਦਿਆ ਕਰੋ ਯਾਰ, ਸੱਚੀ ਬੰਦ ਕਰ ਦਿਆ ਕਰੋ, ਜਮਾਂ ਨਾ ਖੋਲਿਆ ਕਰੋ। ਸਿਰਫ ਕਲਾਸ ਲਾਉਂਦੇ ਟਾਈਮ ਖੋਲਿਆ, ਬੰਦ ਕਰਤਾ, ਉਸ ਤੋਂ ਬਾਅਦ ਫੋਨ ਤੋਂ ਆਪਣੇ ਆਪ ਨੂੰ ਕਨੈਕਟ ਕਰ ਦਿਓ, ਡਿਸਕਨੈਕਟ ਕਰ ਦਿਓ ਬਿਲਕੁਲ।
ਫਿਰ ਆਊਗਾ ਪੜ੍ਹਾਈ ਦਾ ਮਜ਼ਾ, ਫਿਰ ਆਊਗੀ ਸਿਲੈਕਸ਼ਨ ਹੱਥ 'ਚ, ਫਿਰ ਲੱਗੋਗੇ ਜੋਬ ਤੇ। ਮਨਦੀਪ ਦੀ ਮੈਂ ਵੀਡੀਓ ਆਡੀਓ ਕਲਿੱਪ ਅਪਲੋਡ ਕਰਾ ਦੂੰ, ਸੁਣ ਲਿਓ, ਤੁਹਾਨੂੰ ਚ ਜੋਸ਼ ਪੈ ਜਾਊਗਾ, ਜੋਸ਼ ਆ ਜਾਊਗਾ। ਹੁਣੇ ਹੀ ਕਰਵਾਉਣੀ ਮੈਂ ਅਪਲੋਡ, ਸੁਣ ਲਿਓ ਉਹਨੂੰ, ਬੱਚੇ ਨੂੰ, ਉਹਨਾਂ ਦੇ ਡੈਡੀਕੇਸ਼ਨ ਨੂੰ। ਤੁਹਾਨੂੰ ਵੀ ਇੰਨੀ ਰੱਖਣੀ ਪਊਗੀ ਜੇ ਜੌਬ ਲੈਣੀ ਹੈ ਤਾਂ। ਉਹਨਾਂ ਦੀ ਵਰਡਿੰਗ ਸੁਣਿਓ, ਉਹਨਾਂ ਦੀ ਜਿਹੜੀ ਵਰਡਿੰਗ ਸੀ ਨਾ, ਐਂਡ ਲਾ ਦੂਗੀ ਤੁਹਾਨੂੰ, ਠੀਕ ਹੈ? ਹੂੰ ਮੈਂ ਗਿਆਰਾਂ ਵਾਲੀ ਟੈਸਟ ਚ ਪ੍ਰੋਮਿਸ ਹੈ ਮੇਰਾ ਤੁਹਾਨੂੰ, ਪੱਕਾ ਪ੍ਰੋਮਿਸ ਹੈ ਪੁੱਤ ਮੈਨੂੰ, ਅੱਜ ਦੀ ਮੈਰਾਥਨ ਨਿਬੇੜ ਲੈਣ ਦਿਓ। ਗਿਆਰਾਂ ਵਾਲੀ ਟੈਸਟ ਸੀਰੀਜ਼ ਚ ਨਵੇਂ ਟੈਸਟ ਮੈਂ ਕੱਲ ਤੋਂ ਤੇ ਉਹਦੀ ਡਿਸਕਸ਼ਨ ਕਲਾਸਿਸ ਕੱਲ ਤੋਂ ਅਪਲੋਡ ਕਰਾ ਦੂੰ, ਮੇਰਾ ਪ੍ਰੋਮਿਸ ਹੈ ਤੁਹਾਨੂੰ। ਮੈਂ ਕੋਈ ਕੰਮ ਨਹੀਂ ਕਰਨਾ। ਮੇਰੇ ਅੰਦਰ ਇੱਕ ਬੇਚੈਨੀ ਆ ਗਈ ਹੈ ਕਿਸੇ ਚੀਜ਼ ਨੂੰ ਲੈ ਕੇ, ਕਿਸੇ ਮੈਟਰ ਨੂੰ ਲੈ ਕੇ, ਉਹ ਮੈਂ ਤੁਹਾਡੇ ਨਾਲ ਬਾਅਦ ਚ ਸ਼ੇਅਰ ਕਰੂੰ ਅਗਲੇ ਹਫਤੇ। ਮੈਨੂੰ ਉੱਥੇ ਤੱਕ ਪਹੁੰਚ ਲੈਣ ਦਿਓ ਜਿੱਥੋਂ ਤੱਕ ਮੈਂ ਪਹੁੰਚਣਾ ਚਾਹ ਰਹੀ ਹਾਂ। ਮੇਰੇ ਅੰਦਰ ਕਿਸੇ ਚੀਜ਼ ਨੂੰ ਲੈ ਕੇ ਨਾ ਬਹੁਤ ਹਲਚਲ ਚੱਲ ਰਹੀ ਹੈ, ਬਹੁਤ ਤਗੜੇ ਵਾਲੀ, ਕਿਸੇ ਮੈਟਰ ਨੂੰ ਲੈ ਕੇ, ਕਿਸੇ ਮੁੱਦੇ ਨੂੰ ਲੈ ਕੇ। ਮੈਨੂੰ ਉਹ ਸੌਰਟ ਆਊਟ ਕਰ ਲੈਣ ਦਿਓ, ਉਹਦੇ ਤੇ ਲਾ ਰੱਖਿਆ ਸਾਰਾ ਸਿਸਟਮ, ਉਹ ਮੈਟਰ ਸੌਰਟ ਆਊਟ ਕਰ ਲੈਣ ਦਿਓ, ਉਦੋਂ ਬਾਅਦ ਮੈਂ ਤੁਹਾਡੇ ਨਾਲ ਡਿਸਕਸ ਕਰੂੰ ਚੀਜ਼ਾਂ, ਠੀਕ ਹੈ? ਸੋ ਸਿਆਣੇ ਬਣੋ ਪਲੀਜ਼, ਤੁਸੀਂ ਮੇਰੇ ਬ੍ਰਦਰ ਸਿਸਟਰ ਹੋ, ਮੈਂ ਤੁਹਾਡੇ ਫਾਇਦੇ ਲਈ ਬੋਲੂੰ। ਮੈਂ ਕਦੀ ਵੀ ਆਪਣਾ ਆਪਣੇ ਪਰਸਨਲ ਫਾਇਦੇ ਲਈ ਕਦੀ ਵੀ ਮੈਂ ਇੱਥੇ ਲਾਈਵ ਨਹੀਂ ਆਈ, ਕਦੇ ਮੈਂ ਆ ਕੇ ਕੁਝ ਬੋਲਿਆ ਨਹੀਂ, ਕਦੀ ਵੀ ਨਹੀਂ। ਜੋ ਮੈਂ ਹਾਂ, ਮੈਂ ਓਰੀਜਨਲ ਪੀਸ ਹਾਂ, ਬਿਲਕੁਲ ਓਰੀਜਨਲ। ਜਿਸ ਮੂਮੈਂਟ ਤੇ ਮੈਂ ਜੋ ਹਾਂ, ਮੈਂ ਓਰੀਜਨਲ ਹਾਂ। ਮੈਂ ਬੋਲਣ ਲੱਗਿਆ ਨਹੀਂ ਸੋਚਦੀ ਤੇ ਨਾ ਮੈਂ ਆਪਣੇ ਆਪ ਨੂੰ ਰੋਕਾਂ ਕਿਸੇ ਚੀਜ਼ ਤੋਂ, ਨਾ ਮੈਂ ਝੂਠ ਬੋਲਣ 'ਚ ਵਿਸ਼ਵਾਸ ਰੱਖਾਂ। ਮੈਂ ਬਹੁਤ ਕਲੀਅਰ ਹਾਂ। ਪਰ ਮੈਂ ਫਿਰ ਕਹੂੰਗੀ, ਬੰਦ ਕਰ ਦਿਓ ਫੋਨ, ਚੁੱਪ ਕਰ, ਆਪਦੇ ਕਿਤਾਬਾਂ ਚੱਕ ਲਓ, ਪੜ੍ਹ ਲਓ। ਸ਼ਾਮ ਨੂੰ ਅੱਠ ਵਜੇ ਆ ਕੇ ਆਪਾਂ ਮੈਰਾਥਨ ਲਾਵਾਂਗੇ, ਪੜ੍ਹਾਈ ਕਰਾਂਗੇ, ਇੰਗਲਿਸ਼ ਦਾ ਕੰਮ ਨਿਬੇੜਾਂਗੇ, ਤਾਂ ਕਿ ਤੁਸੀਂ ਹੋਰ ਸਬਜੈਕਟਸ ਕਰਦੇ ਹੋ ਜਾਓ। ਤਾਂ ਪੇਪਰ ਚੌਦਾਂ ਨੂੰ ਹੀ ਆਪਣਾ ਯਾਦ ਰੱਖਣਾ, ਪੇਪਰ ਚੌਦਾਂ ਨੂੰ ਹੀ ਹੈ, ਠੀਕ ਹੈ? ਚਲੋ ਓਕੇ। ਨਹੀਂ ਬੱਚੇ, ਉਸ ਤੋਂ ਵੀ ਉੱਪਰ ਕੋਈ ਹੋਰ ਮੈਟਰਸ ਹੈ, ਕੋਈ ਨਾ, ਆਪਾਂ ਕਰਾਂਗੇ ਡਿਸਕਸ, ਠੀਕ ਹੈ? ਚਲੋ ਬੱਚੇ, ਠੀਕ ਹੈ, ਬਸ ਤੁਸੀਂ ਬੰਦ ਕਰੋ ਫੋਨ, ਪਲੀਜ਼ ਬੰਦ ਕਰੋ। ਇਹਨਾਂ ਦਿਨਾਂ 'ਚ ਤੁਹਾਨੂੰ ਇਨਫੋਰਮੇਸ਼ਨ ਜਦੋਂ ਆਊਗੀ ਨਾ, ਆਪਣੇ ਆਪ ਤੁਹਾਡੇ ਤੱਕ ਪਹੁੰਚ ਜੂਗੀ ਵੀ ਪੇਪਰ ਪੋਸਟਪੋਨ ਹੋ ਚੁੱਕਿਆ ਹੈ। ਪਲੀਜ਼ ਚਲੋ ਓਕੇ, ਮਿਲਦੇ ਹਾਂ ਫਿਰ ਸ਼ਾਮ ਨੂੰ ਲਾਈਵ ਅੱਠ ਵਜੇ, ਕਰਾਂਗੇ ਇੰਗਲਿਸ਼ ਦੀ grammar, vocab, one word, idiom, ਸਭ ਕਿਸੇ ਦੇ ਇੰਪੋਰਟੈਂਟ ਵਾਲੇ ਕੰਮ ਕਰਾ ਦੂੰ, ਦਿਖਾ ਦੂੰ ਵੀ ਪੇਪਰ ਐਦਾਂ ਆਊਗਾ। ਮੈਂ ਇੱਕ ਮਿੰਟ ਨਹੀਂ ਸਾਹ ਲੈਣਾ, ਸਾਢੇ ਤਿੰਨ ਹੋ ਗਏ ਨਾ, ਮੈਨੂੰ ਸਾਢੇ ਸੱਤ ਤੱਕ ਚਾਰ ਘੰਟੇ ਚਾਹੀਦੇ ਹੋਰ, ਮੈਨੂੰ ਚਾਰ ਘੰਟੇ ਮੇਰਾ ਕੰਮ ਨਿਬੇੜਨ ਵਾਸਤੇ। ਇੰਨਾ ਕੰਮ ਕਰਾਂਗੇ ਆਪਾਂ। ਤੁਸੀਂ ਆਪਦਾ ਡਾਟਾ ਨੈਟ ਬਚਾ ਕੇ ਰੱਖਿਓ, ਠੀਕ? ਚਲੋ ਮਿਲਦੇ ਹਾਂ ਫਿਰ ਲਾਈਵ ਆਪਾਂ ਅੱਠ ਵਜੇ, ਠੀਕ? ਸਿਆਣੇ ਬਣੋ ਪਲੀਜ਼, ਸਿਆਣੇ ਬਣੋ, ਤੁਹਾਡਾ ਫਾਇਦਾ ਹੀ ਬਹੁਤ ਬਹੁਤ ਫਾਇਦਾ ਹੋਊਗਾ ਤੁਹਾਡਾ ਇਸ ਚੀਜ਼ ਨਾਲ, ਠੀਕ ਹੈ? ਚਲੋ ਓਕੇ ਜੀ, ਠੀਕ ਹੈ, ਕਰ ਲਓ ਪਲੀਜ਼, ਕਰ ਲਓ। ਹੁਣ ਬਹੁਤ ਟਾਈਮ ਖਰਾਬ ਹੋ ਰਿਹਾ, ਮੈਂ ਸਿਰਫ ਪੰਜ ਸੱਤ ਮਿੰਟ ਦਸ ਮਿੰਟ ਸੋਚਿਆ ਸੀਗਾ ਕਿ ਦਸ ਮਿੰਟ ਗੱਲ ਕਰੂੰ, ਕਰ ਲਓ। ਬਾਏ।